ਅਮਰਸਰ ਦੇ ਪੁਤਲੀਕਾਰ ਇਲਾਕੇ ਚ ਗੁਜਰਾਤ ਗੈਸ ਦੀ ਪਾਈਪਲਾਈਨ ਲੀਕ ਹੋਣ ਕਾਰਨ ਲੋਕਾਂ ਵਿੱਚ ਬਹਿਸ਼ਦ ਦਾ ਮਾਹੌਲ ਬਣ ਗਿਆ ਹਾਲਾਤ ਐਸੇ ਬਣੇ ਕਿ ਵੱਡਾ ਹਾਸਾ ਹੋ ਸਕਦਾ ਸੀ ਪਰ ਧਰੂ ਦੀ ਕਿਰਪਾ ਨਾਲ ਗੰਭੀਰ ਨੁਕਸਾਨ ਹੋਣ ਤੋਂ ਬਚ ਗਿਆ ਮੌਕੇ ਤੇ ਮੌਜੂਦ ਅਮਰਸਰ ਮਨਿਸੀਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਟੀਮ ਨੇ ਦੱਸਿਆ ਕਿ ਗੈਸ ਕੰਪਨੀ ਦੇ ਕਰਮਚਾਰੀ ਨਾ ਕੇਵਲ ਅਨਪੜੇ ਹਨ ਸਗੋਂ ਉਹਨਾਂ ਨੂੰ ਗੈਸ ਲਾਈਨ ਸੰਬੰਧਨ ਦੀ ਕੋਈ ਜਾਣਕਾਰੀ ਨਹੀਂ ਹੈ ਉਹਨਾਂ ਕਿਹਾ ਜੇਕਰ ਅਜਿਹਾ ਹੀ ਦੇਖਾ ਤਾਂ ਅੰਮ੍ਰਿਤਸਰ ਇਸੇ ਸਮੇਂ ਵੱਡੀ ਮੁਸੀਬਤ ਵਿੱਚ ਆ ਸਕਦਾ ਹੈ ਹੋਰ ਕੀ ਕਿਹਾ ਨਿਗਮ ਮੁਲਾਜ਼ਮ ਨੇ ਤੁਸੀਂ ਵੀ ਸੁਣੋ ਜਿਹੜਾ ਸਿਵਲ ਦਾ ਕੰਮ ਚੱਲ ਰਿਹਾ ਸੀ ਉਹਨੂੰ ਡਿੱਟਾ ਗਿਆ ਉਹ ਜਿਹੜੀ ਤੇ ਗੈਸ ਲੀਕ ਹੋਈ ਹੈ ਕੀ ਕਹੋਗੇ ਪਤਾ ਤਾਂ ਰਹਿਦਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗਾ ਕੁਝ ਜਦਾਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਸਾਡੀ ਪਿਪਲੀ ਸਾਹਿਬ ਕੋਤਵਾਰਾ ਤੋਂ ਹੋਰ ਸਿਮਟਰੀ ਬਾਜ਼ਾਰ ਸਾਡਾ ਮਹਾਬੀਰ ਗਲੀ ਕਪੂਲਾ ਵਾਲੀ ਗਲੀ ਔਰ ਸਾਡੀ ਕਮਰ ਵਾਲੀ ਗਲੀ ਇਸ ਜਿੰਨਾ ਸਮੂਚਾ ਇਲਾਕਾ ਹੈਗਾ ਜੀ ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਡੈਡ ਹੋ ਚੁੱਕੀ ਹੈ ਜੀ ਉਹ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਡ ਲੈਵਲ ਤੇ ਕੋਈ ਲਗਭਗ 8 ਤੋਂ 10 ਫੁੱਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਉਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਡਿਪਾਰਟਮੈਂਟ ਨੇ ਸੱਤ ਦਿਨ ਦੀ ਜੀ ਨੇ ਹੈਂਡ ਆਊਟ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਆ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਆ ਜਿਹੜੀ ਸਾਡੀ ਸੀਵਰੇਜ ਦੀ ਹੋਤੀ ਝੋਣੇ ਕਿਲੀ ਆ ਜਿਹਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਬਨੇਸ਼ਨ ਨੂੰ ਕਿਹਾ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪਾਂ 7 ਦਿਨ ਤੋਂ ਕਹਿ ਰਹੇ ਹਾਂ 7 ਦਿਨ ਤੋਂ ਇਹਨਾਂ ਨੇ ਕੁਝ ਨਹੀਂ ਕੀਤਾ ਜੀ ਐਂਡ ਦਾ ਐਂਡ ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਅੰਦਰ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਆ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਦੰਦਾ ਦੀ ਟੀਮ ਹੈ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕਾਰਪੋਰੇਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋ ਗਏ ਕਿੰਦੇ ਚ ਚਾਰ ਗੋਟ ਦੇ ਸਾਡੀ ਗੈਸ ਲਾਈਨਾਂ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਦੀ ਬਾਤ ਹੋਈ ਥੋੜਾ ਮੈਨੂਅਲ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਰਪੋਰੇਸ਼ਨ ਦੀ ਸੁਪਰਵਾਈਜ਼ਨ ਦੇ ਨਾਲ ਕੰਮ ਚੱਲ ਰਿਹਾ ਜੀ ਇਨਾਂ ਦਾ ਕੀ ਹੋਇਆ ਜੀ ਇਨਾਂ ਦਾ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈメージ ਹੋ ਗਈ ਜੀ ਕੋਈ ਇਹ ਕਹਿੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮਾਲਕ ਕੋਈ ਮਿਸਪ੍ਰਿੰਗ ਹੁੰਦੀ ਆ ਤੋਂ ਵਾਲ ਦੇ ਲੱਗਿਆ ਤਵੇ ਜੀ ਜਦ ਕਿ ਰੈਸਕਿਊ ਟੀਮ ਤੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਫੰਡਰ ਇਹਨਾਂ ਨੇ ਭੱਤੀ ਦਿੱਤੇ ਆ ਬਦਮਾਸ਼ਾਈਂ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਉਂਦਾ ਨਹੀਂ ਆ ਉਹਨਾਂ ਨੂੰ ਇੱਕੇ ਗੰਮ ਆਉਂਦਾ ਹੈ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਤਾ ਹੈ ਗਾਜੀ ਬੜੀ ਮੁਸ਼ਕਲ ਇਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹੇ ਸਾਡੀ 40 ਫੀਟ ਦੇ ਉੱਤੇ ਇਹ ਕੀ ਆ ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦੋ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟੇਂਡਾ ਤੋਂ ਚੱਲਦੀ ਆ ਇੱਥੋਂ ਨਹੀਂ ਬੰਦ ਹੋਣੀ ਪਟੇਂਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਸ਼ਹਿਰ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆ ਆਪਾਂ ਸ਼ਹਿਰ ਵਸੇ ਦਾ ਕੰਮ ਹੋ ਨਹੀਂ ਦੇ ਕਦਾ ਨਹੀਂ ਇਹ ਚੀਜ਼ ਹੋ ਗਈ ਨਾ ਜੀ ਜਿਹੜੀ ਡੇੜੀ ਮਾਰਕੀਟ ਵੀ ਆ ਹੋਣੀ ਜਿਹੜੀਆਂ ਖਾਨਦਨ ਜਿਹੇ ਮੰਗਰਸਤੀ ਬਣਾ ਨੇ ਕੋਈ ਵੱਡਾ ਹੌਸਲਾ ਵੀ ਹੋ ਸਕਦਾ ਪਾਜੀ ਇਹ ਤਾਂ ਸੱਚੇ ਬਾਦਸ਼ਾਹ ਦੇ ਘਰ ਪਾਈ ਆ ਇਹਦੇ ਪਿਪਲੀ ਸਾਹਿਬ ਕੋਤਵਾਲਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੇ ਘਰ ਪਹਈ ਹੈ ਕਿ ਕੋਈ ਮਿਸਐਪ ਨਹੀਂ ਗਈ ਨਹੀਂ ਤੇ ਇਹਨਾਂ ਕੋਲ ਕੋਈ ਕਾਰ ਨਹੀਂ ਸੀ ਇਹ ਅੱਜ ਇੱਥੇ ਬਲਾਸਟ ਹੋਣਾ ਸੀ ਜੋ ਸਿਸਟਮ ਹੈਗਾ ਸੀ ਤਾਂ ਆਂਦਾ ਇਹਨਾਂ ਨੂੰ ਕੁਛ ਹੈਗਾ ਨਹੀਂ ਕਿਸੇ ਨੂੰ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਚਾੜ੍ਹਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ ਤਿੰਨ ਤਿੰਨ ਗੈਸ ਪਾਈਪ ਲਾਈਨ ਚਾਦੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈਨ ਚਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ ਕਿ 8 ਫੁੱਟ 9 ਫੁੱਟ ਲੰਬਾ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਥੇ ਨੇ 2 ਫੁੱਟ ਦੇ ਜਾ ਕੇ ਇੱਕ ਜਗ੍ਹਾ ਤੋਂ ਤਿੰਨ ਤਿੰਨ ਗੈਸ ਲਾਈਨ ਜਾਦੀਆਂ ਨੇ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਇੱਥੇ ਮੋਕੇ ਤੇ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸੱਤਨ ਅਤਰਵੇਦੀ ਜਿਲ੍ਹਾ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਆ ਮੈਂ ਹੁਣਾਂ ਗੈਸ ਲਈ ਕੋਈ ਨਹੀਂ 1 ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਈ ਕਿੰਦੇ ਜਿੱਤੇ ਬੋਨੇ ਘੰਟੇ ਤੱਕ ਸਾਡੀ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਇਹਨਾਂ ਦਾ ਜਵਾਬ ਹੈ ਜੀ ਅੱਜ ਤ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦੇ ਨਾਲ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਤੁਸੀਂ ਟਾਈਮ ਦੇਖ ਲਓ ਜੀ ਅਲੇ ਦਾ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਹਾਇਡ ਲੀਕ ਚੱਲਦਾ ਹੈ ਜੀ ਜਿਹੜੀ 2 ਫੁੱਟ ਦੇ ਇਹਨਾਂ ਦੇ ਸਵਾ 2 ਫੁੱਟ ਦੇ ਜਿਹੜੇ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਸਾਡੀ 4 ਫੁੱਟ ਦੇ ਆ ਉਹਦਾ ਇਹਨਾਂ ਕੋਈ ਸਵਿੱਚ ਹੀ ਨਹੀਂ ਆ ਉਹ ਬਿਨ ਸਵਿੱਚ ਤੋਂ ਚੱਲਦਾ ਨਹੀਂ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਉਡੇਗਾ ਜੀ ਲੱਗਦਾ ਨਹੀਂ ਆ ਕਿ ਜਿਹੜੇ ਸੀਵਰੇਜ ਦੇ ਕੰਮ ਹੋਣ ਵਾਲੇ ਆ ਜਿਵੇਂ ਪੀਪਲੀ ਸਾਹਬ ਕੋਲ ਦੁਆਰਾ ਹੈ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਇੱਥੇ ਨੇ ਉੱਥੇ ਗੰਦਾ ਪਾਣੀ ਸਿਵਰੇ ਦਾ ਜਿਹੜਾ ਉਹ ਜਾ ਰਿਹਾ ਹੈ। ਕੀ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਇਹਦਾ ਕੋਈ ਹੱਲ ਵੀ ਨਿਕਲੇਗਾ ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਂਦਾ ਮੰਗੇ ਜੀ ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ ਸੀਵਰੇਜ ਜਦੋਂ ਸਾਡੇ ਮੈਕ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ ਕੋਈ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ ਪੀਣ ਵਾਲੇ ਪਾਣੀ ਬਿਨਾ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ ਤਾਂ ਹੈ ਸਾਡੇ ਕੋਲ ਇਹ ਸਾਡੇ ਕੋਲ ਇਲਾਕਾ ਅੱਜ ਕੋਈ 20 22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਸੀ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਕਿ ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਸੀਂ ਆਪਣਾ ਉਹ ਲਾ ਕੰਮ ਕਰ ਰਹੇ ਹਾਂ ਜੀ ਪਰ ਜੋ ਇਹ ਗੈਸ ਪਾਈਪ ਲਾਈਨ ਦੇ ਜੋ ਗੁਜਰਾਤ ਦੇ ਹੋਂ ਤੱਕ ਦਾ ਆਪਣਾ ਸਿਸਟਮ ਹੈ ਜੀ ਇਹਦੇ ਇਹਦੇ ਤੋਂ ਅੱਜ ਤੱਕ ਕੰਮ ਕੋਈ ਹੋਏਗਾ ਹੀ ਨਹੀਂ ਜੀ ਸਾਡੇ ਸਾਡੇ ਜਿੰਨੇ ਡਵੈਲਪਮੈਂਟ ਦੇ ਕੰਮ ਹੋਣਗੇ ਨਹੀਂ ਇਹ ਤੋਂ ਦੁੱਖੇ ਜਾਣਗੇ ਜੀ ਤਾਂ ਕੀ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੱਕ ਕੋਈ ਖਿੰਚ ਇਹਦੇ ਵਿੱਚ ਜਿਹੜੇ ਸਾਡੇ ਕੋਆਰਡੀਨੇਸ਼ਨ ਦੇ ਹਾਇਦ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਸੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੋਟਿਸ ਚੋਂ ਬਾਹਰ ਨਿਕਾਲਦਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਦਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਆ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਚਿੰਨਾ ਡਿਪਾਰਟਮੈਂਟ ਉਹਦੀ ਨੋਟਿਸ ਤੋਂ ਲੈਣਦਾ ਜੀ ਇਹ ਹੁਣ ਗੁਜਰਾਤ ਗੈਸ ਤੇ ਕੀ ਕੀਤਾ ਇਹ ਤੋਂ ਉਹੀ ਦੱਸ ਬਣਗੇ ਜੀ ਜੋ ਸਾਡੀ ਨੋਟਿਸ ਅਕੋਰਡਿੰਗਲੀ ਇਹਨਾਂ 'ਰੋਂ ਕੋਈ ਐਕਸ਼ਨ ਨਹੀਂ ਲੈ ਗਿਆ ਸ਼ੁਕਰੀਆ